ਤੇਰੀ ਦੀਦ ਗਰੀਬਾਂ ਦਾ ਹਜਮਾਇਆ, ਸਾਡੀ ਲੱਗੀਆਂ ਦੀ ਰੱਖ ਲਜ ਮਾਇਆ।
ਤੇਰੀ ਦੀਦ ਗਰੀਬਾਂ ਦਾ ਹਜਮਾਇਆ, ਸਾਡੀ ਲੱਗੀਆਂ ਦੀ ਰੱਖ ਲਜ ਮਾਇਆ।
ਕੋਈ ਨਹਿਰਾਂ ਦਾ ਪਾਣੀ ਏ, satguru ਤੇਰੇ ਤੋਂ ਵਾਰ ਦੇਵਾਂ, ਜਿੰਦੀ ਉਂਝ ਵੀ ਤੇ ਜਾਣੀ ਏ।
ਕੋਈ ਨਹਿਰਾਂ ਦਾ ਪਾਣੀ ਏ, satguru ਤੋਂ ਵਾਰ ਦੇਵਾਂ, ਜਿੰਦ ਇੰਜ ਵੀ ਤੇ ਜਾਣੀ ਏ।
ਕੋਠੇ ਤੇ ਕਾਨਾ ਏ, ਕੋਠੇ ਤੇ ਕਾਨਾ ਏ, ਵੇਖਣਾ ਤੇ ਤੈਨੂੰ ਸੀ, ਮੇਲਾ ਤੇ ਬਹਾਨਾ ਏ, ਤੇਰੇ ਨਾਲ ਨਾਲ ਰਹਿਣਾ,
ਤੇਰੇ ਨਾਲ ਨਾਲ ਰਹਿਣਾ,
ਤੇਰੇ ਨਾਲ ਰਹਿਣਾ satguru,
ਤੇਰੇ ਨਾਲ ਰਹਿਣਾ satguru,
ਤੇਰੇ ਨਾਲ ਰਹਿਣਾ satguru,
ਤੇਰੇ ਨਾਲ ਰਹਿਣਾ satguru,
ਇਹੋ ਦਿਲ ਦੀਆਂ ਨੇ ਚਾਵਾਂ,
ਤੇਰੇ ਨਾਲ ਰਹਿਣਾ satguru, ਇਹੋ ਦਿਲ ਦੀਆਂ ਨੇ ਚਾਵਾਂ।
ਕਿ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ,
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ, ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਮੈਂ ਤੈਨੂੰ ਵੇਖੀ ਜਾਵਾਂ, ਕਿ ਤੇਰੇ ਨਾਲ ਰਹਿਣਾ satguru,
ਤੇਰੇ ਨਾਲ ਰਹਿਣਾ satguru,
ਕਿ ਤੇਰੇ ਨਾਲ ਰਹਿਣਾ satguru,
ਤੇਰੇ ਨਾਲ ਰਹਿਣਾ satguru,
ਹਾਂ ਇਹੋ ਦਿਲ ਦੀਆਂ ਨੇ ਚਾਵਾਂ,
ਤੇਰੇ ਨਾਲ ਰਹਿਣਾ satguru, ਇਹੋ ਦਿਲ ਦੀਆਂ ਨੇ ਚਾਵਾਂ।
ਕਿ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ,
ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ,
ਤੂੰ ਮੈਨੂੰ ਵੇਖੀ ਜਾਵੇਂ,
ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਹੋ ਮੇਰਾ ਦੁਨੀਆ ਤੇ ਕੋਈ ਹੋਰ ਨਹੀਂ,
ਮੇਰਾ ਦੁਨੀਆ ਤੇ ਕੋਈ ਹੋਰ ਨਹੀਂ।
ਇਹਨਾਂ ਦੱਸ ਸਤਿਗੁਰ ਕਿਹੜੇ ਦਰ ਜਾਵਾਂ।
ਮੈਂ ਦੱਸ ਸਤਿਗੁਰ ਕਿਹੜੇ ਦਰ ਜਾਵਾਂ।
ਤੇਰੇ ਕਦਮੀ ਥਾਵਾਂ ਮਿਲ ਜਾਵਣ,
ਤੇਰੇ ਕਦਮੀ ਥਾਵਾਂ ਮਿਲ ਜਾਵਣ,
ਤੇਰੇ ਕਦਮੀ ਥਾਵਾਂ ਮਿਲ ਜਾਵਣ,
ਕਦਮੀ ਥਾਵਾਂ ਮਿਲ ਜਾਵਣ,
ਤੇਰੇ ਕਦਮਾਂ ਵਿੱਚ ਮਰ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਮੈਨੂੰ
ਵੇਖੀ ਜਾਵਾਂ, ਮੈਂ ਤੈਨੂੰ ਵੇਖੀ ਜਾਵਾਂ।
ਉਹ ਤੇਰੇ ਨਾਲ ਰਹਿਣਾ ਸਤਿਗੁਰ,
ਤੇਰੇ ਨਾਲ ਰਹਿਣਾ ਸਤਿਗੁਰ,
ਤੇਰੇ ਨਾਲ ਰਹਿਣਾ ਸਤਿਗੁਰ,
ਤੇਰੇ ਨਾਲ ਰਹਿਣਾ ਸਤਿਗੁਰ,
ਹਾਏ ਹੋ ਦਿਲ ਦੀਆਂ ਨੇ ਚਾਵਾਂ।
ਤੇਰੇ ਨਾਲ ਰਹਿਣਾ ਸਤਿਗੁਰ, ਇਹੋ ਦਿਲ ਦੀਆਂ ਨੇ ਚਾਵਾਂ।
ਉਹ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਛੱਡ ਗੈਰਾਂ ਦਾ ਤੂੰ ਵੇੜਾ, ਆ ਦਿਲ ਚ ਲਾ ਤੂੰ ਡੇਰਾ।
ਗੈਰਾਂ ਦਾ ਤੂੰ ਡੇਰਾ, ਆ ਦਿਲ ਚ ਲਾ ਤੂੰ ਡੇਰਾ।
ਛੱਡ ਗੈਰਾਂ ਦਾ ਤੂੰ ਵੇੜਾ, ਆ ਦਿਲ ਚ ਲਾ ਤੂੰ ਡੇਰਾ।
ਗੈਰਾਂ ਦਾ ਤੂੰ ਡੇਰਾ, ਆ ਦਿਲ ਚ ਲਾ ਤੂੰ ਡੇਰਾ।
ਗਰਦਨ ਝੁਕਾ ਕੇ ਆਪਣੀ, ਮੁਖ ਸੋਹਣਾ ਵੇਖਾਂ ਤੇਰਾ।
ਗਰਦਨ ਝੁਕਾ ਕੇ ਆਪਣੀ, ਮੁਖ ਸੋਹਣਾ ਵੇਖਾਂ ਤੇਰਾ।
ਕਦੀ ਆ ਤੂੰ ਮੇਰੇ ਵੇੜੇ,
ਕਦੀ ਆ ਤੂੰ ਮੇਰੇ ਵੇੜੇ,
ਕਦੀ ਆ ਤੂੰ ਮੇਰੇ ਵੇੜੇ।
ਕਦੀ ਆ ਤੂੰ।
ਸਤ ਪਾਖੇ ਰਵਿਦਾਸ, ਬਾਬਾ ਪਿੱਪਲ ਦਾਸ ਗੁਰੂ ਸਰਵਣ ਦਾਸ, ਹਰੀਦਾਸ ਗੁਰ ਜੋਏ, ਸੋ ਹਮਰੀ ਰਖਿਆ ਕਰੇ, ਬਿਗਨ ਨਾ ਲਾਗੇ ਕੋਇ। ਧੰਨ ਧੰਨ ਸਤਿਗੁਰੂ ਗਰੀਬਦਾਸ, ਬੰਦੋ ਨਿਸੁ ਸ਼ਾਮ, ਚਰਨ ਕਮਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਅਰਦਾਸ ਤੋਹੀ ਮੋਹਿ ਮੋਹਿ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਜੋ ਪੇ ਹਮ ਨ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਅੰਤਾ। ਰਾਉ ਤੁਮ ਜੋ ਨਾਇਕਾ ਸ਼ਿਵ ਅੰਤਰ ਜਾਮੀ, ਪ੍ਰਭ ਤੇ ਜਨ ਜਾਣੇ ਜਨਤੇ ਸੁਆਮੀ, ਸੀਰ ਰਾਧੇ ਮੋਕ ਵਿਚਾਰ ਦੇਹੂ। ਰਵਿਦਾਸ ਸਮਝਨ ਸਮਝਾਵੇ ਕੋ, ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਹਰੇ ਹਰ ਸਿਮਰ ਜਨ ਗਏ ਨਿਸ਼ਫਲ ਤਰੇ। ਰਹਾਉ।
ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਗਾਗਰ। ਨਿਮਤ ਨਾਮ ਦੇਉ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਉਹ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ। ਸਤਿਗੁਰ ਰਵਿਦਾਸ ਜਨਮ ਸਥਾਨ ਕਾਸ਼ੀ ਦਵਾਰ ਹਰਿਦੁਆਰ ਬੇਗਮਪੁਰਾ Dera Sachkhand Ballan ਸਭ ਗੁਰਧਾਮਾਂ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਤਰੇ ਰਹਾਉ। ਜਾ ਕੀ ਸੋ ਜਗਤ ਕੋ ਲਾਗੇ ਤਾ ਪਰ ਤੋਹੀ ਟਰੈ, ਨੀਚੇ ਉਚ ਕਰੇ ਮੇਰਾ ਗੋਬਿੰਦ ਕਾਹੂ ਤੇ ਨ ਡਰੇ। ਨਾਮਦੇਵ ਕਬੀਰ ਤ੍ਰਿਲੋਚਨ ਸਤਨਾ ਸੈਨ ਤਰੇ, ਕਹਿ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੇ ਸਰੇ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ, ਸਤਿਗੁਰੂ ਨਾਮਦੇਵ ਜੀ, ਸਤਿਗੁਰੂ ਕਬੀਰ ਜੀ, ਸਤਿਗੁਰੂ ਤ੍ਰਿਲੋਚਨ ਜੀ, ਸਤਿਗੁਰੂ ਸਦਨਾ ਜੀ, ਸਤਿਗੁਰੂ ਸੈਨ ਜੀ, ਸਤਿਗੁਰੂ ਬਾਬਾ ਫਰੀਦ ਜੀ, ਭਗਵਾਨ ਲక్ష్ਮੀ ਦਾਸ, ਭਗਵਾਨ ਸ੍ਰੀ ਚੰਦ ਜੀ। ਧੰਨ ਧੰਨ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ, ਸਤਿਗੁਰੂ ਸਵਾਮੀ ਸਰਵਨ ਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਹਰੀਦਾਸ ਮਹਾਰਾਜ, ਸਤਿਗੁਰੂ ਸਵਾਮੀ ਗਰੀਬਦਾਸ ਮਹਾਰਾਜ ਜੀ। ਗੁਰਗੱਦੀ ਤੇ ਵਿਰਾਜਮਾਨ ਸਤਿਕਾਰਯੋਗ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ, ਸੰਤ ਰਾਮਾਨੰਦ ਜੀ, ਸਭੀ ਮਹਾਨ ਮਹਾਂਪੁਰਸ਼ਾਂ ਦੇ ਸੇਵਾ ਸਿਮਰਨ ਕਮਾਈ ਦਾ ਧਿਆਨ ਧਰ ਕੇ ਜਪੋ ਜੀ ਸਤਨਾਮ ਸਤਨਾਮ। ਹਮ ਸਭ ਦੀਨ ਦਿਆਲ ਨ ਤੁਮ ਸਰਾ ਪਤਿ ਹਰ ਕੈ ਕੀਜੈ, ਬਚਨੀ ਤੋਰ ਮੋਰ ਮਨ ਮਾਨੇ ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਮਲ ਬੋਲ ਰਹਾਉ। ਬਹੁ ਜਨਮ ਬਿਛੜੇ ਤੇ ਮਾਧਵ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਪਿਓ ਦਰਸ਼ਨ ਦੇਖੇ। ਜਪੋ ਜੀ ਸਤਨਾਮ ਸਤਨਾਮ। ਹੇ ਨਿਮਾਣੇ ਦੇ ਮਾਣ ਨਿਤਾਣੇ ਤਾਣ ਨਿਓਟਿਆਂ ਦੀ ਓਟ ਨਿਆਸਰੇ ਨਿਆਸਰੇ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਅੰਤਰਜਾਮੀ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ। Guru ਜੀ ਆਪ ਦੇ ਚਰਨ ਕਮਲਾਂ ਵਿੱਚ ਦੋਨੋਂ ਹੱਥ ਜੋੜ ਕੇ ਅਰਦਾਸ ਬੇਨਤੀ ਪ੍ਰਵਾਨ ਕਰੋ। ਆਪ ਹੀ ਦਰ ਘਰ ਦੀਆਂ ਪ੍ਰੇਮੀ ਸੰਗਤਾਂ ਡੇਰਾ ਸੰਤ ਸਰਵਨਦਾਸ ਸੱਚਖੰਡ ਬੱਲਾਂ ਵਿਖੇ ਆਪ ਹੀ ਦਰ ਘਰ ਦੀਆਂ ਪ੍ਰੇਮੀ ਸੰਗਤਾਂ Katariya ਪਰਿਵਾਰ ਸ੍ਰੀ ਭਗਵਾਨ ਦਾਸ ਤ੍ਰਿਪਤਾ ਦੇਵੀ ਦੇ ਉਹਨਾਂ ਦੇ ਸਮੂਹ ਪਰਿਵਾਰ ਵਲੋਂ ਸੱਚੇ ਪਾਤਸ਼ਾਹ Dera Sachkhand Ballan ਲਈ ਸੱਚੇ ਪਾਤਸ਼ਾਹ ਰੋਟੀਆਂ ਬਣਾਉਣ ਵਾਲੀ ਮਸ਼ੀਨ ਲੈ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਨਤਮਸਤਕ ਹੋਏ। ਗੁਰਮੁਖ ਪਰਿਵਾਰਾਂ ਤੇ ਬੱਚਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਸੁਖ ਸ਼ਾਂਤੀ ਬਖਸ਼ ਕਰਨੀ, ਨਾਮ ਬਾਣੀ ਤੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ ਕਰਨੀਆਂ, ਮਨੋਕਾਮਨਾ ਸੰਪੂਰਨ ਕਰਨੀਆਂ, ਆਪਣੇ ਚਰਨਾਂ ਵਿੱਚ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੱਚੇ ਪਾਤਸ਼ਾਹ ਕਦਮ ਕਦਮ ਲੇਖੇ ਦੇ ਵਿੱਚ ਲਾਉਣਾ, ਕੰਮਾਂ ਕਾਰਾਂ ਤਰੱਕੀਆਂ ਬਖਸ਼ ਕਰਨੀਆਂ। ਇਸ ਵੇਲੇ ਦੀ ਅਰਦਾਸ ਆਪਦੀ ਪਾਵਨ ਰਸਨਾ ਵਾਸਤੇ ਪ੍ਰਸ਼ਾਦ ਹਾਜ਼ਰ ਹੈ, ਭੋਗ ਲਾਓ। ਆਪਦੀ ਪਾਵਨ ਰਸਨਾ ਤੋਂ ਭੋਗ ਲੱਗਾ ਪ੍ਰਸ਼ਾਦ ਸਮੂਹ ਸੰਗਤ ਵਿੱਚ ਵਰਤਾਇਆ ਜਾਵੇ। ਜੋ ਵੀ ਛਕੇ ਸਤਨਾਮ ਦਾ ਜਾਪ ਕਰੇ। ਸੱਚੇ ਪਾਤਸ਼ਾਹ ਗੁਰਮੁਖ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਇਸੇ ਤਰ੍ਹਾਂ ਸੇਵਾ ਕਰਨ ਦੇ ਬਲ ਬਖਸ਼ ਕਰਨੇ, ਆਪਣੇ ਚਰਨਾਂ ਵਿੱਚ ਸੇਵਾ ਪ੍ਰਵਾਨ ਕਰਨੀ, ਸਹੀ ਸਾਂ ਸੱਜਣ ਪਿਆਰੇ ਮਿਲਣਾ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਚਿੱਤੇ ਆਵੇ। ਸਤਿਗੁਰੂ ਰਵਿਦਾਸ ਮਹਾਰਾਜ, guru ਸਰਵਨਦਾਸ ਮਹਾਰਾਜ ਜੀ, ਆਪ ਹੀ ਦੇ ਨਾਮ ਦੀ ਚੜ੍ਹਦੀ ਹੋਵੇ ਕਲਾ, ਤੇਰੇ ਭਾਣੇ ਸਰਬੱਤ ਦਾ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਬਾਬਾ ਪਿੱਪਲ ਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ satguru ਸਵਾਮੀ ਹਰੀਦਾਸ ਮਹਾਰਾਜ ਕੀ।
ਹਰੀਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ satguru ਸਵਾਮੀ ਗਰੀਬਦਾਸ ਮਹਾਰਾਜ।
ਗਰੀਬਦਾਸ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸੰਤ ਰਾਮਾਨੰਦ ਮਹਾਰਾਜ ਕੀ ਜੈ।
ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ ਸਰਬ ਭਗਵਾਨ ਕੀ ਜੈ।
ਸਰਬ ਭਗਵਾਨ ਕੀ ਜੈ।
ਜੈ ਗੁਰਦੇਵ ਧੰਨ ਗੁਰਦੇਵ।
ਧੰਨ ਗੁਰਦੇਵ।
ਮੈਂ ਤੇਰੇ ਸਦਕੇ ਜਾਵਾਂ,
ਕਦੀ ਆ ਤੂੰ ਮੇਰੇ ਵਿਹੜੇ, ਮੈਂ ਤੇਰੇ ਸਦਕੇ ਜਾਵਾਂ।
ਕਿ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਮੈਂ ਤੈਨੂੰ ਵੇਖੀ ਜਾਵਾਂ,
ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ। ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੇਰੇ ਬਿਨਾਂ ਨਹੀਂ ਰਹਿਣਾ, ਬਸ ਇਹੋ ਕਹਿੰਦੇ ਰਹਿਣਾ।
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 ਤੂੰ ਮੇਰੇ ਦਿਲ ਦਾ ਜਾਨੀ, ਕਦਮਾਂ 'ਚ ਤੇਰੇ ਰਹਿਣਾ।
ਮੇਰੇ ਦਿਲ ਦਾ ਜਾਨੀ, ਕਦਮਾਂ 'ਚ ਤੇਰੇ ਰਹਿਣਾ।
ਤੂੰ ਮੇਰੇ ਦਿਲ ਦਾ ਜਾਨੀ, ਕਦਮਾਂ 'ਚ ਤੇਰੇ ਰਹਿਣਾ।
ਤੂੰ ਮੇਰੇ ਦਿਲ ਦਾ ਜਾਨੀ, ਕਦਮਾਂ 'ਚ ਤੇਰੇ ਰਹਿਣਾ।
ਇੱਕ ਵਾਰੀ ਫੇਰਾ ਪਾ ਜਾ,
ਇੱਕ ਵਾਰੀ ਫੇਰ ਪਾ ਜਾ,
ਇੱਕ ਵਾਰੀ ਫੇਰਾ ਪਾ ਜਾ,
ਇੱਕ ਵਾਰੀ ਫੇਰ ਪਾ ਜਾ,
ਕਰੀ ਮੇਰੇ ਵੱਲ ਨਿਗਾਹਾਂ।
ਇੱਕ ਵਾਰੀ ਫੇਰ ਪਾ ਜਾ, ਕਰੀ ਮੇਰੇ ਵੱਲ ਨਿਗਾਹਾਂ।
ਕਿ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।
ਕਿ ਤੂੰ ਮੈਨੂੰ ਵੇਖੀ ਜਾਵੇਂ, ਮੈਂ ਤੈਨੂੰ ਵੇਖੀ ਜਾਵਾਂ।